ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਇਸੇ ਮਹੀਨੇ ਦੀ ਦਸ ਤਰੀਕ ਨੂੰ ਫਤਿਹਪੁਰ ਪੀ ਆਰ ਟੀ ਸੀ ਦੀ ਬੱਸ ਦੇ ਨਾਲ ਇੱਕ ਟਿੱਪਰ ਟਕਰਾ ਜਾਂਦਾ ਹੈ ਔਰ ਉਹ ਡਰਾਈਵਰ ਜ਼ਖਮੀ ਹੋ ਜਾਂਦਾ ਹੈ ਔਰ ਜ਼ਖਮੀ ਹੋਣ ਤੋਂ ਬਾਅਦ ਸਮਾਣਾ ਦੇ ਸਿਵਲ ਹਸਪਤਾਲ ਵਿਖੇ ਐਮ ਐਲ ਆਰ ਵੀ ਕੱਟੀ ਗਈ। ਸੋ ਉਸ ਤੋਂ ਬਾਅਦ ਵੀ ਜਿਹੜਾ ਹੈ ਕੋਈ ਅ, ਪਰ- ਸਮਾਣਾ ਪ੍ਰਸ਼ਾਸਨ ਵੱਲੋਂ ਕੋਈ ਵੀ ਜਿਹੜੀ ਕਾਨੂੰਨੀ ਕਾਰਵਾਈ ਟਿੱਪਰ ਡਰਾਈਵਰ ਦੇ ਖਿਲਾਫ ਨਹੀਂ ਕੀਤੀ ਗਈ, ਜਿਸ ਦੇ ਰੋਸ ਵਜੋਂ ਅੱਜ ਤਕਰੀਬਨ ਸਾਰਾ ਹੀ ਸਮਾਣਾ ਜਿਹੜਾ ਹੈ ਉਹ ਪੀ ਆਰ ਟੀ ਸੀ ਅਤੇ ਪੰਜਾਬ ਰੋਡਵੇਜ਼ ਦੇ ਡਰਾਈਵਰਾਂ ਵੱਲੋਂ ਜਾਮ ਕਰ ਦਿੱਤਾ ਗਿਆ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ, ਜਿੱਥੇ ਕਿ ਅੱਜ ਬਹੁਤ ਜ਼ਿਆਦਾ ਸਵਾਰੀਆਂ ਨੂੰ, ਹੋਰ ਆਉਣ ਜਾਣ ਵਾਲਿਆਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਔਰ ਕਿਤੇ ਨਾ ਕਿਤੇ ਲੋਕ ਖੱਜਲ ਖੁਆਰ ਹੁੰਦੇ ਨਜ਼ਰ ਆ ਰਹੇ ਨੇ। ਸੋ ਤੁਸੀਂ ਜਰੂਰ ਜੁੜੇ ਰਹੋ Ik tara bole ਪੰਜਾਬੀ ਚੈਨਲ ਦੇ ਨਾਲ। ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਦੀ ਸਿਚੁਏਸ਼ਨ ਹੈ, ਆਮ ਲੋਕ, ਆਮ ਪਬਲਿਕ, ਕੋਈ ਮਰੀਜ਼ ਵਗੈਰਾ ਪਰੇਸ਼ਾਨ ਹੋ ਰਹੇ ਨੇ, ਇਹ ਕੀ ਕਹਿਣਾ ਚਾਹੋਗੇ ਸਾਰੀ ਜਿਹੜੀ ਗੱਲਬਾਤ?
ਸਰ, ਅਸੀਂ ਤਾਂ ਬਹੁਤ ਕੰਪਰੋਮਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਆ। ਲਗਾਤਾਰ ਛੇ ਦਿਨਾਂ ਤੋਂ ਜਿਹੜਾ ਚੌਂਕੀ ਦੇ ਅਸੀਂ ਗੇੜੇ ਮਾਰ ਰਹੇ ਆ, ਪਰ ਉੱਥੇ ਆ ਕੇ ਮੀਟਿੰਗ ਵੀ ਹੋਈ ਆ। ਪਰਸੋਂ ਵੀ ਅਸੀਂ ਆ ਕੇ ਗਏ ਸੀ, ਪਰਸੋਂ ਵੀ ਸਾਨੂੰ ਲਗਭਗ ਜਲੀਲ ਕਰਕੇ ਹੀ ਮੋੜਿਆ ਗਿਆ ਜੀ। ਅਸੀਂ ਤੁਹਾਡੇ ਤੇ ਅਸੀਂ ਇਹ ਚਾਹੁੰਦੇ ਹਾਂ ਵੀ ਪਰਚਾ ਕੱਟਣਾ, ਹੁਣ ਗੱਡੀ ਲੱਗੀ, ਐਕਸੀਡੈਂਟ ਹੋਈ ਆ, ਉਹ ਜਿਹੜਾ ਇੱਕ ਕਾਨੂੰਨੀ ਅਧਿਕਾਰ ਆ ਵੀ ਪਰਚਾ ਕੱਟ ਕੇ ਐਫ ਆਰ ਆਈ ਦਰਜ ਹੋਣੀ ਚਾਹੀਦੀ ਆ। ਅਸੀਂ ਉਹ ਮੰਗ ਕਰ ਰਹੇ ਹਾਂ। ਅਸੀਂ ਇਹ ਨਹੀਂ ਕਹਿ ਰਹੇ ਵੀ ਤੁਹਾਡੇ ਡਰਾਈਵਰ ਨੂੰ ਅਸੀਂ ਅੰਦਰ ਠੋਕ ਦਾਂਗੇ, ਕਿਉਂਕਿ ਉਹ ਨੇ ਕੋਰਟ ਦੇ ਕੰਮ, ਕੋਰਟ 'ਚ ਕੇਸ ਜਾਊਗਾ, ਜਿਹਦਾ ਕਸੂਰ ਹੋਊਗਾ ਸਾਬਤ ਹੋ ਜਾਊਗਾ ਤਾਂ ਉਹਨੂੰ ਜਿਹੜੀ ਪਨਿਸ਼ਮੈਂਟ ਮਿਲਣੀ ਹੈ ਮਿਲ ਜੂਗੀ। ਪਰ ਪੁਲਿਸ ਪ੍ਰਸ਼ਾਸਨ ਵੱਲੋਂ ਤਾਂ ਪਰਚਾ ਕੱਟਣ ਤੱਕ, ਐਫ ਆਰ ਆਈ ਦਰਜ ਕਰਨ ਤੱਕ ਮਤਲਬ ਹੁੰਦਾ ਨਾ, ਪਰ ਉਹ ਸਾਡੇ ਕਹੇ ਤੇ ਇਹਨਾਂ ਨੇ ਇੱਕ ਦਿਨ ਵੀ ਨਹੀਂ ਕੱਟੀ ਗਈ। ਉਲਟਾ ਸਾਨੂੰ ਧਮਕੀਆਂ ਦੇ ਕੇ ਮੋੜਿਆ ਗਿਆ ਵੀ ਤੁਹਾਨੂੰ ਅਸੀਂ ਇੱਦਾਂ ਕਰ ਦਾਂਗੇ। ਅੱਜ ਵੀ ਅਸੀਂ ਗਏ ਸੀਗੇ, ਡੇਢ ਇੱਕ ਵਜੇ ਜਾ ਕੇ ਆਏ ਹਾਂ ਉੱਥੇ, ਦੋ ਮੀਟਿੰਗਾਂ ਹੋ ਗਈਆਂ ਅੱਜ ਵੀ ਸਾਡੀਆਂ। ਅੱਜ ਵੀ ਸਾਨੂੰ ਜਦੋਂ ਗਏ ਆ, ਉਹਨਾਂ ਸਾਨੂੰ ਇਹ ਕਿਹਾ ਵੀ ਇਹ ਕਿਸਾਨਾਂ ਨੇ ਤਿੰਨ ਤਿੰਨ ਸਾਲ ਹੋ ਗਏ ਧਰਨੇ ਲਾਏ ਹੋਏ ਨੇ, ਉਹਨਾਂ ਨੇ ਕੀ ਕਰ ਲਿਆ, ਤੁਸੀਂ ਕੀ ਕਰ ਲਓਗੇ, ਲਾ ਲਓ ਜਾ ਕੇ ਜਿਹੜਾ ਧਰਨਾ ਲਾਉਣਾ ਹੈ। ਠੀਕ ਹੈ ਬਈ, ਤੋਂ ਪਰਚੇ ਕਰ ਦਾਂਗੇ, ਤਿੰਨ ਸੌ ਦੋ ਦੇ ਮੈਂ ਪਰਚੇ ਕਰਤੇ ਪਹਿਲਾਂ, ਇੱਥੇ ਆ ਕੁਝ ਹੋਇਆ। ਅਸੀਂ ਚਾਹੁੰਦੇ ਹਾਂ, ਅਸੀਂ ਕੋਈ ਕਿਸੇ ਤੋਂ ਦਬਾਅ ਪਾ ਕੇ ਕਿਤਾ ਕੋਈ ਕੰਮ ਕਰਵਾਉਣਾ ਨਹੀਂ ਚਾਹੁੰਦੇ। ਅਸੀਂ ਇੱਕ ਕਾਨੂੰਨ ਦੀ ਮੰਗ ਮੰਗ ਰਹੇ ਹਾਂ ਜਿਹੜੀ ਆ ਵੀ ਐਫ ਆਰ ਆਈ ਦਰਜ ਹੋਣੀ ਚਾਹੀਦੀ ਆ। ਇੱਕ ਐਫ ਆਰ ਆਈ ਦਰਜ ਕਰਨ ਵਾਸਤੇ ਸਾਨੂੰ ਇੰਨਾ ਜਲੀਲ ਕੀਤਾ ਜਾ ਰਿਹਾ। ਅਸੀਂ ਇਹੀ ਚੀਜ਼ ਦੀ ਮੰਗ ਕਰਦੇ ਹਾਂ ਵੀ ਜਿਹੜਾ ਕੰਮ ਆਪਣਾ ਬਣਦੀ ਆ ਕਾਰਵਾਈ ਉਹ ਕੀਤੀ ਜਾਵੇ। ਸਾਨੂੰ ਕਿਸੇ ਨੂੰ ਜਨਤਾ ਨੂੰ ਪਰੇਸ਼ਾਨ ਕਰਨ ਦਾ ਕੋਈ ਸ਼ੌਕ ਨਹੀਂ। ਅਸੀਂ ਆਪ ਵੀ ਖੁਦ ਆਏ ਹੋਏ ਆ, ਅਸੀਂ ਵੀ ਦੇਖ ਰਹੇ ਹਾਂ ਵੀ ਜਨਤਾ ਪਰੇਸ਼ਾਨ ਹੋ ਰਹੀ ਆ। ਅਸੀਂ ਚਾਹੁੰਦੇ ਹਾਂ ਹੁਣੇ ਸਾਨੂੰ ਐਫ ਆਰ ਆਈ ਕੱਟ ਕੇ ਕਾਪੀ ਦੇ ਦਿੱਤੀ ਜਾਵੇ, ਅਸੀਂ ਉਹਨੇ ਨਾਲ ਦੀ ਨਾਲ ਪੰਜ ਮਿੰਟਾਂ ਦੇ ਵਿੱਚ ਵਿੱਚ ਧਰਨਾ ਜਿਹੜਾ ਖੋਲ੍ਹ ਦਾਂਗੇ।
ਸਰ, ਨਾਮ ਅਤੇ ਅਹੁਦਾ ਦੱਸੋ ਪਲੀਜ਼।
ਜਗਜੀਤ ਸਿੰਘ, ਚੰਡੀਗੜ੍ਹ ਡਿਪੋ ਸੂਬਾ ਆਗੂ।
ਓਕੇ।
ਮੇਰਾ ਨਾਂ ਰਾਵੀ।
ਰਾਵੀ ਸਿਸਟਰ, ਕਿੱਥੋਂ ਆਏ ਹੋ ਤੁਸੀਂ?
ਅਸੀਂ ਪਟਿਆਲਾ ਤੋਂ ਆਏ ਹਾਂ ਦਵਾਈ ਲੈ ਕੇ ਬੱਚੇ ਨੂੰ।
ਪਟਿਆਲਾ ਤੋਂ। ਕੀ ਤੁਸੀਂ ਇਦਾਂ ਜਦੋਂ ਇੱਥੇ ਪਹੁੰਚੇ ਆ, ਇਦਾਂ ਇਦਾਂ ਦੀ ਸਿਚੁਏਸ਼ਨ ਦੇਖ ਕੇ ਕੀ ਲੱਗਦਾ ਵੀ ਇਦਾਂ ਦਾ ਹੋਣਾ ਚਾਹੀਦਾ ਪੰਜਾਬ 'ਚ?
ਨਹੀਂ ਨਹੀਂ, ਇੱਦਾਂ ਹੋਣਾ ਨਹੀਂ ਚਾਹੀਦਾ। ਬਹੁਤ ਪਰੇਸ਼ਾਨੀ ਹੈ ਸਾਡੇ ਨਾਲ, ਛੋਟਾ ਜਿਹਾ ਬੱਚਾ, ਬਹੁਤ ਦਿੱਕਤ ਹੈ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਸਾਨੂੰ। ਹੁਣ ਪਰੇਸ਼ਾਨ ਹੁੰਦੇ ਪਏ ਆ, ਪਾਤੜਾਂ ਜਾਣਾ ਅਜੇ, ਮਤਲਬ ਪਰੇਸ਼ਾਨੀ ਬਹੁਤ ਹੈ, ਗਰਮੀ ਜ਼ਿਆਦਾ।
ਔਰ ਪ੍ਰਸ਼ਾਸਨ ਨੂੰ, ਸਮਾਣਾ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹੁੰਦੇ ਹਾਂ, ਦੇਖੋ ਜੋ ਵੀ ਇਹਨਾਂ ਦੀਆਂ ਮੰਗਾਂ ਨੇ, ਸਾਨੂੰ ਪਹਿਲੀ ਗੱਲ ਤਾਂ ਇਹ ਨਹੀਂ ਪਤਾ ਵੀ ਹੋਈ ਗੱਲ ਕੀ ਹੈ।
ਬਟ ਸਵਾਰੀਆਂ ਨੂੰ ਜੋ ਵੀ ਹੈ ਦਿੱਕਤ, ਲੋਕਾਂ ਨੂੰ, ਆਮ ਲੋਕਾਂ ਨੂੰ, ਆਮ ਜਨਤਾ ਨੂੰ ਦਿੱਕਤ ਨਹੀਂ ਹੋਣੀ ਚਾਹੀਦੀ।
ਪਹਿਲਾਂ ਨਾਮ ਜਾਣਨਾ ਚਾਹਾਂਗਾ।
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, ਪੰਜਾਬ roadways Punbus P R T C contract worker union ਸੂਬੇ ਦਾ ਮੀਤ ਪ੍ਰਧਾਨ ਹੈ ਜੀ।
ਸਰ, ਕੀ ਇਦਾਂ ਦੀ ਜਿਹੜੀ ਅੱਜ ਸਿਚੁਏਸ਼ਨ ਹੋ ਗਈ ਕਿ ਆਪਣੀ ਹੀ ਸਰਕਾਰ ਦੇ ਖਿਲਾਫ ਜਿਹੜਾ ਆਪ ਜੀ ਨੂੰ ਧਰਨਾ ਲਾਉਣਾ ਪਿਆ?
ਦੇਖੋ ਜੀ, ਬੜਾ ਵਧੀਆ ਲੱਗਦੇ ਆ, ਆਪਣੀ ਹੀ ਸਰਕਾਰ ਕਹਿੰਦੇ ਆ, ਪਰ ਹੁਣ ਸਾਨੂੰ ਆਪਣੀ ਸਰਕਾਰ ਬਗਾਨੀ ਲੱਗਣ ਲੱਗ ਗਈ।
ਹੂੰ
ਦਸ ਤਰੀਕ ਨੂੰ ਸਾਡੀ ਜਿਹੜੀ ਗੱਡੀ ਹੈ, ਸਰਕਾਰੀ ਗੱਡੀ, ਇਹ ਚੰਡੀਗੜ੍ਹ ਤੋਂ ਚੱਲ ਕੇ ਆਈ ਹੈ, ਹਿਸਾਰ ਜਾਰੀ ਸੀ ਤੇ ਰਸਤੇ 'ਚ ਆਉਂਦੇ ਹੋਏ ਆਪਣਾ ਫਤਿਹਪੁਰ ਐਕਸੀਡੈਂਟ ਹੋਇਆ ਤੇ ਟਿੱਪਰ ਤੇਜ਼ ਰਫ਼ਤਾਰ ਟਿੱਪਰ ਸੀਗਾ, ਜਿਹੜੇ ਨੇ ਰੋਂਗ ਸਾਈਡ ਜਾ ਕੇ ਸਾਡੀ ਗੱਡੀ ਦੇ ਵਿੱਚ ਟਕਰਾਇਆ। ਫਰੰਟ ਹੈ ਜਿਹੜਾ ਬਿਲਕੁਲ ਖਤਮ ਕਰਤਾ, ਡਰਾਈਵਰ ਇੰਜਰਡ ਹੋਇਆ, ਤਿੰਨ ਤੋਂ ਚਾਰ ਸਵਾਰੀਆਂ ਇੰਜਰਡ ਹੋਈਆਂ ਨੇ, ਹਸਪੀਟਲ ਐਡਮਿਟ ਰਹੇ ਨੇ। ਇੱਥੇ ਤੱਕ ਕਿ ਐਮ ਐਲ ਆਰ ਕੱਟ ਚੁੱਕੀ ਹੈ ਉਹਨਾਂ ਦੀ, ਉਹਦੇ ਬਿਆਨ ਵੀ ਹੋ ਚੁੱਕੇ ਨੇ, ਪਰ ਲਗਭਗ ਛੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ, ਕੋਈ ਐਫ ਆਈ ਆਰ ਨਹੀਂ ਹੋਈ, ਜਿਸ ਕਰਕੇ ਸਾਡੇ ਜਿਹੜੇ ਸਾਥੀ ਨੇ ਚੰਡੀਗੜ੍ਹ ਡਿਪੂ ਚੋਂ ਆਏ, ਹੋਰ ਪਟਿਆਲਾ ਡਿਪੂ ਚੋਂ ਆਏ, ਵੱਖ-ਵੱਖ ਡਿਪੂਆਂ ਚੋਂ ਆ ਕੇ ਅੱਜ ਅਸੀਂ ਪ੍ਰੋਟੈਸਟ ਕਰਨ ਲਈ ਮਜਬੂਰ ਹੋਏ ਹਾਂ।
ਇਸ ਤੋਂ ਬਿਨਾਂ ਕੋਈ ਹੋਰ ਸੋਲੂਸ਼ਨ ਨਹੀਂ ਸੀ?
ਬਿਲਕੁਲ ਜੀ, ਅਸੀਂ ਲਗਭਗ ਛੇ ਤਰੀਕ ਹੋ ਗਈ, ਸੋਲਾਂ ਹੋ ਗਈ, ਛੇ ਦਿਨ ਹੋ ਗਏ, ਅਸੀਂ ਸੋਲੂਸ਼ਨ ਲੱਭਿਆ। ਛੇ ਵਾਰੀ ਘੱਟੋ ਘੱਟ ਅਸੀਂ ਥਾਣੇ ਜਾ ਕੇ ਆਏ ਹਾਂ, ਆਪਣਾ ਸੌਰੀ ਸਿਟੀ ਜਾ ਕੇ ਆਏ ਸੀ ਥਾਣੇ, ਉੱਥੇ ਇੰਚਾਰਜ ਸਾਹਿਬ ਨੂੰ ਮਿਲਿਆ, ਪਰ ਸਾਡੀ ਸੁਣਵਾਈ ਨਹੀਂ ਹੁੰਦੀ ਜੀ। ਇੱਥੇ ਤੱਕ ਕਿ ਸਾਨੂੰ ਜਲੀਲ ਕਰਕੇ ਮੁੜਿਆ ਜਾਂਦੀ, ਕੋਈ ਸੁਣਵਾਈ ਨਹੀਂ। ਹਲਕੇ ਇੱਥੋਂ ਜਲੀਲ ਕਰਕੇ ਮੁੜਿਆ ਜਾਂਦਾ ਵੀ ਇਹ ਹੈ ਉਹ ਹੈ, ਤੁਹਾਡੇ ਤੇ ਪਰਚਾ ਦੇ ਦਾਂਗੇ, ਤੁਹਾਡੇ ਤੇ ਕਾਰਵਾਈ ਕਰ ਦਾਂਗੇ। ਜਦੋਂ ਕਿ ਕੋਈ ਆਮ ਐਕਸੀਡੈਂਟ ਹੋ ਜਾਂਦਾ ਤਾਂ ਆਪਾਂ ਨਾਲ ਦੀ ਨਾਲ ਐਫ ਆਈ ਆਰ ਕਰਕੇ, ਪਰਚਾ ਕਰਕੇ ਅਗਲੇ ਨੂੰ ਸਲਾਖਾਂ ਪਿੱਛੇ ਠੋਕਦੇ ਹਾਂ। ਅੱਜ ਛੇ ਦਿਨ ਦੇ ਬਾਵਜੂਦ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਹੋਈ ਹੈਗੀ, ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ, ਜਿਸ ਦੇ ਰੋਸ ਵਜੋਂ ਅੱਜ ਜਿਹੜਾ ਸਮਾਣਾ ਸ਼ਹਿਰ ਬੰਦ ਕੀਤਾ ਗਿਆ।
ਕੋਈ ਬਣਦੀ ਕਾਰਵਾਈ ਕੋਈ ਨਹੀਂ ਕੀਤੀ ਜਾ ਰਹੀ। ਔਰ ਕਿੰਨੇ ਕੁ ਵਜੇ ਤੱਕ ਜਿਹੜਾ ਹੈਗਾ ਧਰਨਾ ਆਪਣਾ ਕਿੰਨੇ ਕੁ?
ਇਹ ਧਰਨਾ ਜਿੰਨਾ ਤੱਕ ਸਾਡਾ ਐਫ ਆਈ ਆਰ ਦੀ ਕੋਈ ਕਾਪੀ ਤੁਹਾਡੇ ਕੋਲ ਨਹੀਂ ਆਉਂਦੀ, ਉਹਨਾਂ ਤੋਂ ਜਿਹੜਾ ਪ੍ਰੋਟੈਸਟ ਹੈ, ਧਰਨਾ ਸਾਡਾ ਚੱਲੂਗਾ।
ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਬਹੁਤ ਪਰੇਸ਼ਾਨੀ ਹੈ ਜੀ, ਸਾਰਿਆਂ ਨੂੰ ਪਰੇਸ਼ਾਨੀ ਹੈ। ਕਿਸੇ ਨੇ ਕਿਸੇ ਤਰ੍ਹਾਂ, ਕਿਸੇ ਨੇ ਕਿਸੇ ਤਰ੍ਹਾਂ ਜ਼ਰੂਰੀ ਆਪਣੇ ਕੰਮ ਜਾਣਾ ਹੈ, ਕਿਸੇ ਨੇ ਕੋਈ ਹੋਸਪਿਟਲ ਕੋਈ ਦਾਖਲ ਹੈ, ਕਿਸੇ ਦਾ ਕੋਈ ਉੱਥੇ ਜਾਣਾ ਹੈ, ਕਿਸੇ ਨੇ ਆਪਣੇ ਘਰ ਜਾਣਾ।
ਹੂੰ ਜੀ।